ਤਾਦਾਦ ਦੇ ਵਿੱਚ ਆਏ welcome ਦੇ ਲਈ ਔਰ ਮੇਰਾ ਰੋਮ ਰੋਮ ਕਰਜ਼ਾਈ ਹੈ। ਔਰ ਕੱਲ ਨੂੰ ਜਦੋਂ ਪ੍ਰਮਾਤਮਾ ਨੇ ਚਾਹਿਆ ਔਰ ਤੁਸੀਂ ਤੁਹਾਡਾ ਸਹਿਯੋਗ ਰਿਹਾ, ਤਾਂ ਤੁਹਾਡੇ ਕੱਲੇ ਕੱਲੇ ਆਏ ਕਦਮ ਦਾ ਮੈਂ ਮੁੱਲ ਮੋੜੂੰਗਾ ਜਾ ਕੇ ਸੰਸਦ ਦੇ ਵਿੱਚ। ਇਨਕਲਾਬ! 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 ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਭਗਵੰਤ ਮਾਨ! ਕੇਜਰੀਵਾਲ! ਭਗਵੰਤ ਮਾਨ! ਇਨਕਲਾਬ! ਇਨਕਲਾਬ! Thank you ਜੀ, thank you so much. ਜਿਉਂਦੇ ਵਸਦੇ ਰਹੋ।
ਬਾਈ, ਬਹੁਤ ਵਧੀਆ ਚੱਲ ਰਿਹਾ ਹੈ। ਉਤਸ਼ਾਹ ਤੁਸੀਂ ਦੇਖ ਰਹੇ ਹੋ। ਮੇਰਾ ਵੀਰ, ਮੈਂ ਵੀ ਆਪਣੇ ਭਰਾ ਨੇ, ਸਾਰੇ ਅਸੀਂ ਘਰੋਂ ਮੇਰੇ ਤੇਰੇ ਨਾਲ ਖੜੇ ਆ ਤੇ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਵਾਹਿਗੁਰੂ ਜਿਤਾ ਕੇ ਲੈ ਕੇ ਆਈਏ।
ਕਿਹੜੇ ਕਿਹੜੇ ਪਿੰਡ ਚ ਆਏ ਤੁਸੀਂ?
ਸਾਰੇ ਬਈ ਬਹੁਤ ਤੇਰੇ ਤੋਂ ਸ਼ੁਰੂ ਹੋ ਗਏ, ਸਾਰੇ ਦਰਵਾਜ਼ੇ ਤੱਕ ਪੰਜਾਬੀਆਂ ਦੇ ਲਈ ਪਾਸੇ ਕਰਕੇ ਆਏ ਸੀਗੇ, ਇਹਨਾਂ ਨੇ ਪੰਜਾਬ ਨੂੰ ਪਕੜਿਆ।
ਤਾਦਾਦ ਦੇ ਵਿੱਚ ਆਏ welcome ਦੇ ਲਈ ਔਰ ਮੇਰਾ ਰੋਮ ਰੋਮ ਕਰਜ਼ਾਈ ਹੈ। ਔਰ ਕੱਲ ਨੂੰ ਜਦੋਂ ਪ੍ਰਮਾਤਮਾ ਨੇ ਚਾਹਿਆ ਔਰ ਤੁਸੀਂ ਤੁਹਾਡਾ ਸਹਿਯੋਗ ਰਿਹਾ, ਤਾਂ ਤੁਹਾਡੇ ਕੱਲੇ ਕੱਲੇ ਆਏ ਕਦਮ ਦਾ ਮੈਂ ਮੁੱਲ ਮੋੜੂੰਗਾ ਜਾ ਕੇ ਸੰਸਦ ਦੇ ਵਿੱਚ। ਇਨਕਲਾਬ! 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 ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਭਗਵੰਤ ਮਾਨ! ਕੇਜਰੀਵਾਲ! ਭਗਵੰਤ ਮਾਨ! ਇਨਕਲਾਬ! ਇਨਕਲਾਬ! Thank you ਜੀ, thank you so much. ਜਿਉਂਦੇ ਵਸਦੇ ਰਹੋ।
ਬਾਈ, ਬਹੁਤ ਵਧੀਆ ਚੱਲ ਰਿਹਾ ਹੈ। ਉਤਸ਼ਾਹ ਤੁਸੀਂ ਦੇਖ ਰਹੇ ਹੋ। ਮੇਰਾ ਵੀਰ, ਮੈਂ ਵੀ ਆਪਣੇ ਭਰਾ ਨੇ, ਸਾਰੇ ਅਸੀਂ ਘਰੋਂ ਮੇਰੇ ਤੇਰੇ ਨਾਲ ਖੜੇ ਆ ਤੇ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਵਾਹਿਗੁਰੂ ਜਿਤਾ ਕੇ ਲੈ ਕੇ ਆਈਏ।
ਕਿਹੜੇ ਕਿਹੜੇ ਪਿੰਡ ਚ ਆਏ ਤੁਸੀਂ?
ਸਾਰੇ ਬਈ ਬਹੁਤ ਤੇਰੇ ਤੋਂ ਸ਼ੁਰੂ ਹੋ ਗਏ, ਸਾਰੇ ਦਰਵਾਜ਼ੇ ਤੱਕ ਪੰਜਾਬੀਆਂ ਦੇ ਲਈ ਪਾਸੇ ਕਰਕੇ ਆਏ ਸੀਗੇ, ਇਹਨਾਂ ਨੇ ਪੰਜਾਬ ਨੂੰ ਪਕੜਿਆ।
ਤਾਦਾਦ ਦੇ ਵਿੱਚ ਆਏ welcome ਦੇ ਲਈ ਔਰ ਮੇਰਾ ਰੋਮ ਰੋਮ ਕਰਜ਼ਾਈ ਹੈ। ਔਰ ਕੱਲ ਨੂੰ ਜਦੋਂ ਪ੍ਰਮਾਤਮਾ ਨੇ ਚਾਹਿਆ ਔਰ ਤੁਸੀਂ ਤੁਹਾਡਾ ਸਹਿਯੋਗ ਰਿਹਾ, ਤਾਂ ਤੁਹਾਡੇ ਕੱਲੇ ਕੱਲੇ ਆਏ ਕਦਮ ਦਾ ਮੈਂ ਮੁੱਲ ਮੋੜੂੰਗਾ ਜਾ ਕੇ ਸੰਸਦ ਦੇ ਵਿੱਚ। ਇਨਕਲਾਬ! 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 ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਭਗਵੰਤ ਮਾਨ! ਕੇਜਰੀਵਾਲ! ਭਗਵੰਤ ਮਾਨ! ਇਨਕਲਾਬ! ਇਨਕਲਾਬ! Thank you ਜੀ, thank you so much. ਜਿਉਂਦੇ ਵਸਦੇ ਰਹੋ।
ਬਾਈ, ਬਹੁਤ ਵਧੀਆ ਚੱਲ ਰਿਹਾ ਹੈ। ਉਤਸ਼ਾਹ ਤੁਸੀਂ ਦੇਖ ਰਹੇ ਹੋ। ਮੇਰਾ ਵੀਰ, ਮੈਂ ਵੀ ਆਪਣੇ ਭਰਾ ਨੇ, ਸਾਰੇ ਅਸੀਂ ਘਰੋਂ ਮੇਰੇ ਤੇਰੇ ਨਾਲ ਖੜੇ ਆ ਤੇ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਵਾਹਿਗੁਰੂ ਜਿਤਾ ਕੇ ਲੈ ਕੇ ਆਈਏ।
ਕਿਹੜੇ ਕਿਹੜੇ ਪਿੰਡ ਚ ਆਏ ਤੁਸੀਂ?
ਸਾਰੇ ਬਈ ਬਹੁਤ ਤੇਰੇ ਤੋਂ ਸ਼ੁਰੂ ਹੋ ਗਏ, ਸਾਰੇ ਦਰਵਾਜ਼ੇ ਤੱਕ ਪੰਜਾਬੀਆਂ ਦੇ ਲਈ ਪਾਸੇ ਕਰਕੇ ਆਏ ਸੀਗੇ, ਇਹਨਾਂ ਨੇ ਪੰਜਾਬ ਨੂੰ ਪਕੜਿਆ।
ਤਾਦਾਦ ਦੇ ਵਿੱਚ ਆਏ welcome ਦੇ ਲਈ ਔਰ ਮੇਰਾ ਰੋਮ ਰੋਮ ਕਰਜ਼ਾਈ ਹੈ। ਔਰ ਕੱਲ ਨੂੰ ਜਦੋਂ ਪ੍ਰਮਾਤਮਾ ਨੇ ਚਾਹਿਆ ਔਰ ਤੁਸੀਂ ਤੁਹਾਡਾ ਸਹਿਯੋਗ ਰਿਹਾ, ਤਾਂ ਤੁਹਾਡੇ ਕੱਲੇ ਕੱਲੇ ਆਏ ਕਦਮ ਦਾ ਮੈਂ ਮੁੱਲ ਮੋੜੂੰਗਾ ਜਾ ਕੇ ਸੰਸਦ ਦੇ ਵਿੱਚ। ਇਨਕਲਾਬ!
ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ! ਭਗਵੰਤ ਮਾਨ, ਕੇਜਰੀਵਾਲ, ਭਗਵੰਤ ਮਾਨ, ਇਨਕਲਾਬ, ਇਨਕਲਾਬ! Thank you ਜੀ, thank you so much. ਜਿਉਂਦੇ ਵਸਦੇ ਰਹੋ।
ਬਾਈ, ਬਹੁਤ ਵਧੀਆ ਚੱਲ ਰਿਹਾ ਹੈ। ਉਤਸ਼ਾਹ ਤੁਸੀਂ ਦੇਖ ਰਹੇ ਹੋ। ਮੇਰਾ ਵੀਰ, ਮੈਂ ਵੀ ਆਪਣੇ ਭਰਾ ਨੇ, ਸਾਰੇ ਅਸੀਂ ਘਰੋਂ ਮਨੋਂ ਤੇਰੇ ਨਾਲ ਖੜੇ ਆ ਤੇ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਵਾਹਿਗੁਰੂ ਜਿਤਾ ਕੇ ਲੈ ਕੇ ਆਈਏ।
ਕਿਹੜੇ ਕਿਹੜੇ ਪਿੰਡ ਦਾ ਹੈ ਤੁਸੀਂ?
ਸਾਰੇ ਬਈ ਬਹੁਤ ਤੇਰੇ ਤੋਂ ਸ਼ੁਰੂ ਹੋ ਗਏ, ਸਾਰੇ ਦਰਵਾਜ਼ੇ ਤੱਕ ਉਹਨਾਂ ਪੰਜਾਬੀਆਂ ਦੇ ਲਈ ਪਾਸੇ ਕਰਕੇ ਆਏ ਸੀਗੇ, ਉਹਨਾਂ ਨੇ ਪੰਜਾਬ ਨੂੰ ਪਕੜਿਆ।